ਉਹਦਾ ਤਿੰਨ ਰੁਪਏ ਲੀਟਰ ਡੀਜ਼ਲ ਮੈਂ ਲਿਆ।
ਹਾਂਜੀ।
ਅੱਜ ਦੇਖ ਲਓ ਸੌ ਰੁਪਏ ਹੋ ਗਿਆ, ਸੌ ਰੁਪਏ ਪੈਟਰੋਲ ਹੋ ਗਿਆ, ਤੇਰਾਂ ਸੌ ਦਾ ਡਾਈ ਮੋਣੀ ਦਾ ਥੈਲਾ ਹੋ ਗਿਆ, ਕਣਕ ਉਹੀ ਬਾਈ ਤੇਈ ਸੌ ਹੈਗੀ, ਕਿੱਥੋਂ ਬਚਾਂਗੇ?
ਸੌ ਰੁਪਏ ਹੋ ਗਿਆ ਜੀ। ਹਾਂ, ਪੈਟਰੋਲ ਹੋ ਗਿਆ ਜੀ। ਕਣ
ਜਦ ਇੰਦਰਾ ਗਾਂਧੀ ਠੂਠਾ ਫੜ ਕੇ ਮੰਗਦੀ ਹੁੰਦੀ, ਉਹ ਬੀੜੀ ਪਾ ਆਉਂਦੇ ਤੇ ਉਦੋਂ ਅੰਗਰੇਜ਼ ਉਹ ਕਹਿੰਦੇ ਹੁੰਦੇ ਨਾ ਅਸੀਂ ਤੇਰੇ ਲਈ ਕੁਝ ਨਹੀਂ ਹੈ।
ਅੱਛਾ ਜੀ।
ਫਿਰ ਇਹਨੇ ਆ ਕੇ ਉਰੇ ਆਪਾਂ ਨੂੰ ਸਹੂਲਤਾਂ ਦਿੱਤੀਆਂ, ਉਹ ਸਹੂਲਤਾਂ ਦੇ ਮੁਤਲਕ ਆਪਾਂ ਇਹਨਾਂ ਅਨਾਜ ਪੂਰਾ ਕੀਤਾ ਸੰਸਾਰ ਦਾ।
ਹਾਂਜੀ।
ਉਹ ਹੁਣ ਇਹ ਚੰਗੇ ਨਹੀਂ ਸਮਝਦੇ, ਇਹ ਅਨਾਜ ਆਪਾਂ ਨੇ ਪੂਰਾ ਕਰਤਾ, ਭੰਡਿਆਰ ਭਰਤੇ, ਇਹ ਸੋਚਦੇ ਨੇ ਵੀ ਨਾ ਇਹ ਤਾਂ ਹੈ ਹੀ ਨਹੀਂ ਕੁਛ, ਨਾ ਹਰਿਆਣਾ ਹੀ ਕੁਛ ਨਾ ਪੰਜਾਬ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਜਿਹੜੇ ਹਾਲਾਤ ਨੇ, ਇਹ ਹਾਲਾਤ ਮਤਲਬ ਗੌਰਮੈਂਟ ਨੇ ਕਰਤੇ, ਡੱਲੇਵਾਲ ਸਾਹਿਬ ਨੂੰ ਸੀਰੀਅਸ ਲੈ ਗਏ।
ਹਾਂਜੀ।
ਉਹ ਦੁਨੀਆ ਦੇ ਵਿੱਚ ਮਤਲਬ ਇੱਕ ਇਹੀ ਸੂਰਮਾ ਜਿਹੜਾ ਗੁਰੂ ਤੇਗ ਬਹਾਦਰ ਵਾਂਗੂ ਤਿਲ ਤਿਲ ਕਰਕੇ ਜ਼ਿੰਦਗੀ ਦੇ ਰਿਹਾ ਹੈ। ਇਹ ਜ਼ਿੰਦਗੀ ਆਪਦੇ ਘਰ ਲਈ ਤਾਂ ਸੰਸਾਰ ਲਈ ਦਿੱਤੀ ਹੈ ਇਹਨੇ, ਘਰ ਲਈ ਹਰੇਕ ਦਿੰਦਾ ਹੈ, ਪਰ ਹਿੰਦੁਸਤਾਨ ਲਈ ਜ਼ਿੰਦਗੀ ਦੇ ਰਿਹਾ ਵੀ ਜਿਹੜਾ ਕਿਸਾਨ ਹੈ ਤੇ ਕਿਸਾਨ ਦੇ ਨਾਲ ਹੀ ਜਹਾਨ ਹੈ, ਉੱਥੇ ਰੋਟੀ ਮਿਲਣੀ ਹੈ, ਮਜ਼ਦੂਰ ਸਭ ਵਪਾਰ ਹੈ ਜਿਹੜਾ ਇਹ ਕਿਸਾਨ ਦੇ ਸਿਰ ਤੇ ਹੀ ਚੱਲਦਾ ਹੈ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਹਾਂਜੀ।
ਜੇ ਕਿਸਾਨ ਬਚੂਗਾ ਤਾਂ ਇਹ ਕਾਰਪੋਰੇਟ ਘਰਾਣੇ ਜਿਹੜੇ ਛੋਟੇ ਨੇ ਉਹ ਬਚਣਗੇ, ਬੜੇ ਮਰਨੇ ਨੇ। ਬੜੇ ਮਰਦ ਵੱਡਿਆਂ ਵੱਡਿਆਂ ਲਈ ਮੋਦੀ ਪੂਜਦਾ ਹੈ।
ਜਿਵੇਂ ਹਰੇਕ ਚੀਜ਼।
ਉਹ ਆਪਾਂ ਨੂੰ ਉਹਨਾਂ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਆਪਣੇ ਛੋਟੇ ਵਪਾਰੀਆਂ ਦੀ ਲੋੜ ਹੈ, ਜਿਹੜਾ ਆਪਣਾ ਸਮਾਨ ਲੈਂਦੇ ਰਹਿਣ, ਆਪਾਂ ਉਹਨਾਂ ਨੂੰ ਦਿੰਦੇ ਰਹੀਏ।
ਸਹੀ ਗੱਲ ਹੈ ਜੀ। ਹਾਂਜੀ। ਜਿਵੇਂ ਕਿ ਕਿਸਾਨ ਦੇਸ਼ ਦੀ ਰੀੜ੍ਹ ਦੀ ਹੱਡੀ ਆ ਜੀ।
ਕੋਈ ਵੀ ਹੈ ਜਿਹੜੀ, ਹਾਂਜੀ ਹਾਂ, ਦੇਸ਼ ਦੀ ਰੀੜ੍ਹ ਦੀ ਹੱਡੀ ਜਿਹੜਾ ਇਹ ਕਿਸਾਨੀ ਹੈ, ਕਿਸਾਨੀ ਦਾ ਬਹੁਤ ਵੱਡਾ ਉਹ ਹੈ। ਬਾਕੀ ਜਿਹੜੀ ਇਹ ਤੁਸੀਂ ਦੱਸਦੇ ਹੋ ਜਿਹੜਾ ਡੱਲੇਵਾਲ ਸਾਹਿਬ ਹੈ, ਡੱਲੇਵਾਲ ਸਾਹਿਬ ਨੇ ਮਤਲਬ ਇੱਕ ਬਚਨ ਕੀਤਾ ਹੈ, ਕਹਿੰਦਾ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਹੋਇਆ ਵੀ ਮੈਂ ਸੰਜੋਗ ਰਹੂੰਗਾ, ਮੇਰੀਆਂ ਬਾਰਾਂ ਗਾਉਣਗੇ, ਸੰਸਾਰ ਲਈ ਮੈਂ ਜ਼ਿੰਦਗੀ ਦੇ ਦੇਣੀ ਹੈ, ਮੈਂ ਕਿਸੇ ਦੇ ਝੇਪ 'ਚ ਨਹੀਂ, ਕਿਸੇ ਪਰਿਵਾਰ ਨੂੰ ਨਹੀਂ ਕੁਛ ਦੇਣਾ, ਮੈਂ ਇੱਕ ਕਿਸਾਨੀ ਨੂੰ ਦੇ ਰਿਹਾ, ਜੋ ਦੇ ਰਿਹਾ ਤਿਲ ਤਿਲ ਕਰਕੇ ਜ਼ਿੰਦਗੀ ਕਿਸਾਨ ਲਈ ਦੇ ਰਿਹਾ।
ਹਾਂਜੀ। ਤੇ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਬੈਠੇ ਆ ਜੀ ਲੋਕ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ ਵੀ?
ਉਹ ਮਤਲਬ ਗਦਾਰ ਨੇ ਜੀ।
ਹਾਂਜੀ।
ਗਦਾਰਾਂ ਦਾ ਕੀ ਹੁੰਦਾ, ਗਦਾਰਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਜਾ ਕੇ ਆਪਾਂ ਨੇ ਤੇ ਬਹੁਤ ਧੱਕਾ ਦਿੱਤਾ ਹੈ।
ਹਾਂਜੀ।
ਉਹਨਾਂ ਨੂੰ ਸੂਰਮੇ ਗਤੀ ਨਹੀਂ ਕਹਿੰਦੇ, ਉਹ ਕਹਿੰਦੇ ਹੋਣਗੇ ਅਸੀਂ ਸੂਰਮੇ ਆ, ਪਰ ਨਾ, ਸੂਰਮਾ ਉਹ ਹੈ ਜਿਹੜਾ ਮੈਦਾਨ ਦੇ ਵਿੱਚ ਹੈ। ਅੱਜ ਹਰੇਕ ਇਨਸਾਨੀਅਤ ਜਿਹੜਾ ਆਊਗਾ ਨਾ ਜਿਹੜਾ, ਉਹ ਸੂਰਮਾ ਹੈ ਜੀ।
ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਹੁਣ ਜਿਹੜੇ ਇਹ ਆਏ ਆ, ਤੁਸੀਂ ਆਏ ਹੋ, ਅਸੀਂ ਆਏ, ਆਪਣਾ ਘਰ-ਬਾਰ ਆਪਾਂ ਆਪਣੇ ਬੱਚਿਆਂ ਦੀ ਲਈ ਆ।
ਬੱਚਿਆਂ ਲਈ ਆਏ ਆ ਜੀ।
ਜੈ ਜਾਤ ਕਿਸਾਨ ਮਜ਼ਦੂਰ ਜੋ ਵੀ ਆ ਰਿਹਾ ਆਪਦੇ ਮਤਲਬ ਪਿੱਛੇ ਕਦੇ ਮਾਰੇ ਆ ਰਿਹਾ। ਪਿਛਲੀ ਜਿਹੜੀ ਆਪਣੀ ਸੰਸਾਰ ਹੈ ਨਾ, ਸੰਸਾਰ ਦੇ ਬੱਚੇ ਨੇ, ਬੱਚਿਆਂ ਤੇ ਜ਼ਿੰਦਗੀ ਦੀ ਇਹ ਮਸਲਾ ਹੈ, ਇਹ ਲੜਾਈ ਬਹੁਤ ਵੱਡੀ ਹੈ।
ਜਿਵੇਂ ਹਾਂਜੀ। ਜਿਵੇਂ ਕਿ ਹੋਂਦ ਦੀ ਲੜਾਈ ਹੈ ਜੀ ਆਪਣੀ।
ਹਾਂਜੀ ਹਾਂ, ਬੋਨ ਦੀ ਲੜਾਈ ਹੈ, ਇਹ ਮਤਲਬ ਆਪਣੀ ਭਵਿੱਖ ਦੀ ਹੈ, ਜਿਹੜਾ ਆਪਣਾ ਜੇ ਆਪਾਂ ਬੱਚਿਆਂ ਲਈ ਨਹੀਂ ਕੁਝ ਕਰ ਸਕਦੇ, ਆਪਾਂ ਫੇਰ ਕੀ ਕਰਾਂਗੇ? ਹੁਣ ਆਪਣੀ ਜ਼ਿੰਦਗੀ ਇਹ ਕਰਨ ਲਈ ਹੈ।
ਹਾਂਜੀ।
ਇਹ ਜਿਹੜੇ ਪਹਿਲਾਂ ਆਏ ਤੇ ਉਹ ਗੋਰੇ ਤੇਗੇ, ਇਹ ਹੁਣ ਕਾਲੇ ਨੇ।
ਕਾਲੇ ਨੇ ਜੀ।
ਇਹ ਸੌ ਪਰਸੈਂਟ ਇਹਦੇ ਨਾ ਮੰਨੇ ਇਹ ਦੁਨੀਆ ਤੇ ਹਲਚਲ ਮੱਚਣੀ ਆ। ਇਹ ਸਮੇਂ ਨੇ ਆ ਜਾਣਾ, ਜੇ ਇਹਨਾਂ ਨੇ ਨਾ ਮੰਨੇ, ਜੇ ਇਹ ਸ਼ਾਂਤਮਈ ਦੇ ਦੇਣ ਵਧੀਆ ਆਪਦੀ ਜ਼ਿੰਦਗੀ ਲੰਘਾਉਣਗੇ, ਨਹੀਂ ਇੱਥੇ ਫਿਰ ਇਹ ਦੁਨੀਆ ਦੇ ਵਿੱਚ ਮਾਰਨ ਲਈ ਕਿਸੇ ਨੇ ਕੋਈ ਨਨਕਾਰੀ ਨਹੀਂ, ਸਭ ਤਲੀ ਤੇ ਰੱਖੀ ਫਿਰਦੇ ਨੇ।
ਹਾਂਜੀ। ਤਲੀ ਤੇ ਰੱਖੀ ਫਿਰਦੇ ਨੇ।
ਇਹ ਬਸ ਇੱਕ ਆਪਾਂ ਨੂੰ ਦੂਸ਼ਣ ਮਾਰਦੇ ਨੇ, ਦੂਸ਼ਣ ਜਗਾਉਂਦਾ ਹੈ, ਜਿਹੜਾ ਦੂਸ਼ਣ ਹੈ ਨਾ ਉਹ ਜਗਾ ਰਿਹਾ, ਕਦੇ ਅੱਤਵਾਦੀ ਕਦੇ ਵੱਖਵਾਦੀ ਕਹਿੰਦੇ ਨੇ, ਪਰ ਨਹੀਂ ਆਪਾਂ ਹੈ ਨਹੀਂ, ਪਰ ਉਹ ਆਪਾਂ ਨੂੰ ਕਰ ਰਹੇ ਨੇ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਹਾਂਜੀ, ਜਦੋਂ ਹੱਕ ਮੰਗਦਾ ਇੱਕ ਕਿਸਾਨ ਆਪਦਾ, ਉਦੋਂ ਗੱਲਾਂ ਇਹੀ ਹੁੰਦੀਆਂ ਵੀ ਇਹ ਤਾਂ ਜੀ ਖਾਲਿਸਤਾਨੀ ਨੇ, ਇਹ ਤਾਂ ਅੱਤਵਾਦੀ ਨੇ, ਵੱਖਵਾਦੀ ਨੇ ਜੀ।
ਹਾਂਜੀ ਹਾਂ, ਹਾਂਜੀ ਹਾਂ, ਵੱਖਵਾਦੀ ਨੇ, ਪਰ ਆਪਾਂ ਹੈ ਨਹੀਂ, ਇਹ ਆਪਾਂ ਨੂੰ ਕਰ ਰਹੇ ਨੇ, ਆਪਾਂ ਤਾਂ ਕਿੱਤਾ ਕਰਨ ਵਾਲੇ ਆ, ਆਪਾਂ ਮਜ਼ਦੂਰੀ ਦੇ ਕੰਮ ਕੰਮ ਕਰਨ ਵਾਲੇ ਆ।
ਹੈ ਨਹੀਂ ਜੀ, ਕਰ ਰਹੇ ਨੇ ਜੀ।
ਕਿਸਾਨ ਹੈ ਜਿਹੜਾ, ਕਿਸਾਨ ਮਜ਼ਦੂਰ ਹੈ, ਕਿਸਾਨ ਨੂੰ ਘਟੀਆ ਮਜ਼ਦੂਰ ਕੋਈ ਨਹੀਂ ਹੈ, ਸਾਰਾ ਸਾਰਾ ਜ਼ਿਆਦਾ ਕਿਸਾਨ ਮਜ਼ਦੂਰ ਹੈ।
ਹਾਂ ਜੇ ਸਹੀ ਗੱਲ ਹੈ ਜੀ।
ਕਿਸਾਨ ਨੂੰ ਕੁਝ ਨਹੀਂ ਮਿਲ ਰਿਹਾ, ਕਮਾ ਕੇ ਇਹਨਾਂ ਦੇ ਭੰਡਾਰ ਭਰ ਰਿਹਾ ਹੈਗਾ।
ਹਾਂਜੀ।
ਇਹ ਇਹਨਾਂ ਦੇ ਫਿਰ ਵੀ ਚੇਤੇ ਨਹੀਂ ਆਉਂਦੀ ਗੱਲ। ਜਿਹੜੀ ਆਪਣੀ ਐਮਸੀ ਗਰੰਟੀ ਹੈਗੀ, ਸਵਾਮੀਨਾਥ ਰਿਪੋਰਟ ਹੈ, ਉਹ ਮੰਗਦੇ ਆ, ਉਹਦੇ ਲਈ ਸਿਰਫ ਪੰਜਾਹ ਰੁਪਏ ਆਪਾਂ ਨੂੰ ਪ੍ਰਾਪਰਟੀ ਦੇ ਰਿਹਾ ਹੈ।
ਹਾਂਜੀ। ਹਾਂਜੀ।
ਉਹ ਪੰਜਾਹ ਰੁਪਏ ਨਾਲ ਵੀ ਆਪਾਂ ਬੱਚੇ ਹੀ ਪਾਲਾਂਗੇ, ਕੋਈ ਵੱਡੇ ਸਰਮਾਏਦਾਰ ਨਹੀਂ ਹੁੰਦੇ।
ਸਹੀ ਗੱਲ ਹੈ ਜੀ।
ਇਹਦੇ ਵਿੱਚ ਬਹੁਤ ਜ਼ਿਆਦਾ ਇਹ ਓਹਲਾ ਰੱਖ ਰਹੇ ਨੇ। ਜਿਹੜੀ ਆਪਣੀ ਕਣਕ ਦੇਗੀ ਸੱਤਰ ਰੁਪਏ ਅੱਸੀ ਰੁਪਏ ਵਿਕਦੀ ਸੀਗੀ, ਅੱਜ ਡਾਈ ਅਮੋਨੀਆ ਯੂਰੀਆ ਲਾ ਲਓ ਕਿੱਥੇ ਵਿਕ ਗਿਆ, ਆਪਣਾ ਉੱਥੇ ਹੀ ਖੜਾ ਹੈਗਾ।
ਹਾਂਜੀ।
ਉਹ ਟਾਈਮ ਇੱਕ ਕੁਇੰਟਲ ਨਾਲ ਉਹਦਾ ਤਿੰਨ ਰੁਪਏ ਲੀਟਰ ਡੀਜ਼ਲ ਮੈਂ ਲਿਆ, ਅੱਜ ਦੇਖ ਲਓ ਸੌ ਰੁਪਏ ਹੋ ਗਿਆ, ਸੌ ਰੁਪਏ ਪੈਟਰੋਲ ਹੋ ਗਿਆ, ਤੇਰਾਂ ਸੌ ਦਾ ਡਾਈ ਅਮੋਨੀਆ ਦਾ ਥੈਲਾ ਹੋ ਗਿਆ, ਕਣਕ ਉਹੀ ਬਾਈ ਤੇਈ ਸੌ ਹੈਗੀ, ਕਿੱਥੋਂ ਬਚਾਂਗੇ?
ਹਾਂਜੀ। ਸੌ ਰੁਪਏ ਹੋ ਗਿਆ ਜੀ। ਹਾਂ, ਪੈਟਰੋਲ ਹੋ ਗਿਆ ਜੀ। ਕਣਕ ਦਾ ਉਹੀ ਰੇਟ ਆ ਜੀ।
ਉਹੀ ਰੇਟ ਹੈ। ਵੀ ਇਸ ਕਰਕੇ ਇਹ ਜਿਹੜਾ ਸੰਸਾਰ ਦੇ ਵਿੱਚ ਇਹ ਜਿਹੜੇ ਆਪਾਂ ਨੇ ਵੋਟਾਂ ਪਾ ਕੇ ਬਿਠਾਏ ਨੇ ਨਾ, ਇਹ ਮਤਲਬ ਇਹਨਾਂ ਨੂੰ ਅਕਲ ਨਹੀਂ ਆਉਣੀ, ਇਹ ਬੇਸੁਰੇ ਨੇ,
ਹਾਂਜੀ। ਬਾਕੀ ਜੇ ਡਾਈਮੋਨੀਆ ਦੀ ਜਿਵੇਂ ਬਜ਼ੁਰਗੋ ਤੁਸੀਂ ਗੱਲ ਕੀਤੀ ਆ, ਕਿਸਾਨ ਨੂੰ ਜਾਂ ਨਾ ਤਾਂ ਮਹਿੰਗੀ ਮਿਲਦੀ ਹੈ ਤੇ ਮਹਿ- ਉਹ ਵੀ ਸੌਖੀ ਨਹੀਂ ਮਿਲਦੀ, ਉਹ ਵੀ ਬਲੈਕ 'ਚ ਮਿਲਦੀ ਆ, ਨਾਲ ਹੋਰ ਚੀਜ਼ਾਂ ਐਡ ਕਰਕੇ ਦਿੰਦੇ ਆ ਦੁਕਾਨਦਾਰ।
ਉਹ ਵੀ ਸੌਖੀ ਨਹੀਂ ਮਿਲਦੀ। ਬਲੈਕ ਮਿੱਟੀ ਦਿੰਦੇ ਨੇ ਜੀ, ਮਿੱਟੀ।
ਹਾਂਜੀ।
ਕਿਸਾਨ ਨੂੰ ਕੋਈ ਪੂਰਾ ਪੂਰਾ ਨਾ ਖਾਦ ਸਹੀ ਮਿਲਦੀ ਹੈ, ਨਾ ਦਵਾਈ ਸਹੀ ਮਿਲਦੀ ਹੈ, ਨਾ ਬੀਜ ਸਹੀ ਮਿਲਦਾ।
ਬੀਜ ਵੀ ਨਹੀਂ ਸਹੀ ਮਿਲਦਾ ਜੀ।
ਇਹਦਾ ਸਾਰਾ ਮਤਲਬ ਉਹ ਤਾਂ ਗੰਦਗੀ ਦੇ ਰਹੇ ਨੇ ਆਪਾਂ ਨੂੰ ਇੱਕ ਪਿੱਛਾ ਕਰਨ ਦੇ ਮਾਰੇ। ਆਪਾਂ ਪਿੱਛੇ ਜਾ ਕੇ ਆਪੀ ਖੁਸ਼ਾਂਗੇ, ਆਪਣੀਆਂ ਦੂਈਆਂ ਫਸਲਾਂ ਦਾ ਰੇਟ ਦੇਣ ਬਾਈ ਦਾ।
ਹਾਂਜੀ।
ਆਪਾਂ ਨੇ ਜੀਰੀ ਤੋਂ ਕੀ ਕਰਾਉਣਾ, ਜੀਰੀ ਤਾਂ ਆਪਣਾ ਕਿੱਤਾ ਹੀ ਨਹੀਂ, ਨਾ ਜੀਰੀ ਆਪਾਂ ਖਾਂਦੇ ਆ, ਨਾ ਆਪਾਂ ਨੂੰ ਬੀਜਣ ਦੀ ਲੋੜ ਹੈ।
ਜੀਰੀ ਦਾ ਕਿੱਤੇ ਨਹੀਂ ਜੀ। ਜਿਵੇਂ ਐਮਐਸਪੀ ਦੇ ਫਸਲ ਕੋਈ ਵਿਕਦੀ ਹੀ ਨਹੀਂ ਜੀ ਕਿਸਾਨ ਦੀ, ਜੇ ਦੇਖਿਆ ਜਾਵੇ।
ਹਾਂਜੀ ਹਾਂ, ਸਹੀ।
ਸਿਰਫ ਚੌਲ ਤੇ ਕਣਕ ਬੀਜਣ ਦੇ ਵਿੱਚ ਇੱਕ ਕਿਸਾਨ ਮਜਬੂਰ ਹੋਇਆ ਵਾ ਦੋ ਫਸਲਾਂ ਕਰਨ ਵਾਸਤੇ। ਜੇ ਐਮਐਸਪੀ ਸਾਰੀਆਂ ਤੇ ਮਿਲੇ ਤਾਂ ਉਹਦੇ ਕੋਲ ਆਪਸ਼ਨ ਹੈਗੇ ਆ ਕਿਸਾਨ ਕੋਲ ਵੀ ਹੋਰ ਫਸਲਾਂ ਵੀ ਬੀਜ ਸਕਦਾ।
ਆਪਾਂ ਸਾਰੀਆਂ ਫਸਲਾਂ ਹੀ ਉਹ ਬੀਜਦੇ ਹਾਂ, ਤਾਂ ਆਪਣੀ ਫਸਲ ਇਹਨਾਂ ਨੇ ਤਾਂ ਲਾਇਆ ਲਾਈ ਲਾਇਆ। ਜਦ ਇਹਨਾਂ ਨੇ ਕਿਹਾ ਸੀ, ਕਹਿੰਦੇ ਵੀ ਅਸੀਂ ਠੂਠਾ ਲਈ ਫਿਰ ਦਿਆਂਗੇ, ਇਹਨਾਂ ਨੇ ਜਦ ਉਸ ਟਾਈਮ ਨਾਅਰਾ ਦਿੱਤਾ ਸੀਗਾ, ਉਹ ਨਾਅਰੇ ਦੇ ਨਾਲ ਇਹਨਾਂ ਨੂੰ ਹਰਿਆਲੀ ਦੇ ਵਿੱਚ ਜਾ ਕੇ ਇਹਨਾਂ ਦਾ ਅਨਾਜ ਪੂਰਾ ਕਰਤਾ। ਜਦ ਇੰਦਰਾ ਗਾਂਧੀ ਠੂਠਾ ਫੜ ਕੇ ਮੰਗਦੀ ਹੁੰਦੀ, ਉਹ ਬੀੜੀ ਪਾ ਆਉਂਦੇ ਤੇ ਉਦੋਂ ਅੰਗਰੇਜ਼ ਉਹ ਕਹਿੰਦੇ ਹੁੰਦੇ ਨਾ ਅਸੀਂ ਤੇਰੇ ਲਈ ਕੁਝ ਨਹੀਂ ਹੈ।
ਅੱਛਾ ਜੀ।
ਫਿਰ ਇਹਨੇ ਆ ਕੇ ਉਰੇ ਆਪਾਂ ਨੂੰ ਸਹੂਲਤਾਂ ਦਿੱਤੀਆਂ, ਉਹ ਸਹੂਲਤਾਂ ਦੇ ਮੁਤਲਕ ਆਪਾਂ ਇਹਨਾਂ ਅਨਾਜ ਪੂਰਾ ਕੀਤਾ ਸੰਸਾਰ ਦਾ।
ਹਾਂਜੀ।
ਉਹ ਹੁਣ ਇਹ ਚੰਗੇ ਨਹੀਂ ਸਮਝਦੇ, ਇਹ ਅਨਾਜ ਆਪਾਂ ਨੇ ਪੂਰਾ ਕਰਤਾ, ਭੰਡਾਰ ਭਰਤੇ, ਇਹ ਸੋਚਦੇ ਨੇ ਵੀ ਨਾ ਇਹ ਤਾਂ ਹੈ ਹੀ ਨਹੀਂ ਕੁਛ, ਨਾ ਹਰਿਆਣਾ ਹੈ ਕੁਛ, ਨਾ ਪੰਜਾਬ ਹੈ।
ਨਾ ਪੰਜਾਬ ਆ ਕੁਛ।
ਪੰਜਾਬ ਔਰ ਹਰਿਆਣੇ ਦੇ ਵਿੱਚ ਹੀ ਅਨਾਜ ਹੁੰਦਾ, ਬਾਕੀ ਕਿਤੇ ਖਾਣ ਜੋਗਾ ਹੀ ਹੁੰਦਾ, ਕੋਈ ਕਿਤੇ ਕੁਛ ਨਹੀਂ ਹੁੰਦਾ।
ਹਾਂਜੀ, ਬਿਲਕੁਲ ਜੀ।
ਇੰਨੀਆਂ ਜਿਹੜੀਆਂ ਇਹ ਗੱਲਾਂ ਨੀਤੀਆਂ ਨੇ ਮਾੜੀਆਂ ਨੇ ਇਸ ਮੋਦੀ ਦੀਆਂ, ਅਡਾਨੀ ਅੰਬਾਨੀ ਲਈ ਇਹ ਇਹ ਬਹੁਤ ਘਟੀਆ ਹੈ। ਇਹਨੂੰ ਆਪਦੀ ਸੋਚ ਦੇ ਨਾਲ ਇਹਨੂੰ ਪਰਮਾਤਮਾ ਮੱਤ ਬਖਸ਼ੇ, ਇਹ ਆਪਣਾ ਸੁਣੇ।
ਹਾਂਜੀ।
ਇਹ ਜਿਹੜਾ ਡੱਲੇਵਾਲ ਦੀ ਜ਼ਿੰਦਗੀ ਹੈ, ਡੱਲੇਵਾਲ ਦੀ ਜ਼ਿੰਦਗੀ ਤਾਂ ਵਗ ਜਾਣੀ ਹੈ, ਇੱਥੇ ਕਈ ਡੱਲੇਵਾਲ ਪੈਦਾ ਹੋ ਜਾਣੇ ਨੇ, ਫਿਰ ਤੋਂ ਸਾਹਮਣੇ ਨਹੀਂ ਜਾਣੇ। ਇੰਨੀ ਕੁ ਬੇਨਤੀ ਕਰਦਾ ਮੈਂ।
ਸਹੀ ਗੱਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਮਿੱਤਰੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀਡੀਓ ਦੇਖੀ ਜਾਂਦੇ ਆ ਆਪਣੀ, ਵੀ ਹੁੰਬ ਹਮਾ ਕੇ ਜ਼ਰੂਰ ਪਹੁੰਚੋ, ਕਿਉਂਕਿ ਡੱਲੇਵਾਲ ਸਾਹਿਬ ਆਪਦੀਆਂ ਇੱਕ ਪਰਸਨਲ ਮੰਗਾਂ ਕਰਕੇ ਨਹੀਂ ਬੈਠੇ ਇੱਥੇ, ਸਾਡੇ ਸਾਰੇ ਕਿਸਾਨ ਵੀਰਾਂ ਦੇ ਹੱਕਾਂ ਲਈ ਬੈਠੇ ਆ, ਆਪਣੀ ਹੋਂਦ ਲਈ ਬੈਠੇ ਆ। ਤੇ ਪਹੁੰ- ਜ਼ਰੂਰ ਪਹੁੰਚੋ ਜੀ ਖਨੌਰੀ ਬਾਡਰ ਤੇ। ਧੰਨਵਾਦ ਜੀ।